ਬੱਚਤ ਜਿਹੜੀ ਹੈ, ਇਸ ਕਰਕੇ ਨਹੀਂ ਕਰਨੀ ਚਾਹੀਦੀ ਕਿ ਤੁਹਾਨੂੰ ਪੈਸਿਆਂ ਦੀ ਲੋੜ ਹੈ।
ਹਾਂ ਹਾਂ।
ਬੱਚਤ ਤੁਹਾਡੇ ਸਿਆਣੇ ਹੋਣ ਦਾ ਪ੍ਰਮਾਣ ਹੈ।
ਹੂੰ ਬਿਲਕੁਲ।
ਤੁਸੀਂ ਬੱਚਤ ਕਰੋਗੇ ਹੀ ਤਾਂ ਜੇ ਤੁਸੀਂ ਸਿਆਣੇ ਹੋਵੋਗੇ, ਤੇ ਜੇ ਬੱਚਤ ਕਰੋਗੇ ਤਾਂ ਸਿਆਣੇ ਹੋ ਜਾਓਗੇ।
ਹੂੰ।
ਜਿਨ੍ਹਾਂ ਕੋਲ ਪੈਸੇ ਹੁੰਦੇ ਆ, ਉਹਨਾਂ ਕੋਲ ਸਿਆਣਪ ਵੀ ਹੁੰਦੀ ਹੈ।
ਹਾਂਜੀ।
ਸੋ ਪੈਸੇ ਦੇ ਤਿੰਨ ਰੂਪ ਹੈਗੇ।
ਹਾਂਜੀ।
ਪਹਿਲਾ ਹੈ ਪੈਸਾ ਕਮਾਉਣਾ।
ਹੂੰ।
ਪੈਸਾ ਕਮਾਉਣ ਨਾਲ ਆਨੰਦ ਮਿਲਦਾ ਵੀ ਮੈਂ ਪੈਸਾ ਕਮਾਇਆ।
ਹਾਂਜੀ।
ਦੂਜਾ ਹੁੰਦਾ ਪੈਸਾ ਹੋਣ ਦਾ ਆਨੰਦ ਹੁੰਦਾ, ਮੇਰੇ ਕੋਲ ਪੈਸਾ ਹੈ, ਲੋੜ ਪਏਗੀ ਮੈਂ ਖਰਚ ਲਾਂਗਾ।
ਹੈਗਾ।
ਬੱਚਤ ਇਸ ਕਰਕੇ ਕੀਤੀ ਜਾਂਦੀ ਹੈ ਕਿ ਮੈਂ ਜੇ ਬਿਮਾਰ ਪੈ ਗਿਆ, ਹਸਪਤਾਲ 'ਚ ਦਾਖਲ ਹੋਣਾ ਪੈ ਗਿਆ, ਮੈਨੂੰ ਦਵਾਈਆਂ ਦੀ ਲੋੜ ਪੈ ਗਈ, ਮੈਨੂੰ ਕਿਸੇ ਤੋਂ ਮੰਗਣੇ ਨਾ ਪੈਣ, ਮੇਰੇ ਕੋਲ ਆਪਣੇ ਪੈਸੇ ਹੋਣ ਤਾਂ ਕਿ ਮੈਂ ਉਹ ਇਲਾਜ ਕਰ ਸਕਾਂ।
ਹੂੰ।
ਕਈ ਵਾਰੀ ਮੈਂ ਕਈ ਲੇਖਕਾਂ ਨੂੰ ਵੇਖਦਾ ਹੁੰਦਾ ਕਿ ਉਹ ਜਦੋਂ ਬਿਮਾਰ ਪੈ ਜਾਂਦੇ ਹੈ ਤੇ ਸਰਕਾਰ ਦੀਆਂ ਮਿੰਨਤਾਂ ਕਰਨ ਲੱਗ ਪੈਂਦੇ ਆ ਕਿ ਸਾਡਾ ਜਿਹੜਾ ਹੈ ਇਲਾਜ ਜਿਹੜਾ ਹੈ ਕਰਵਾ ਦਿਓ।
ਹੂੰ।
ਮੈਂ ਕਈ ਵਾਰੀ ਉਹਨਾਂ ਨੂੰ ਕਹਿੰਦਾ ਵੀ ਹੁੰਦਾ, ਮੈਂ ਕਿਹਾ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਬਿਮਾਰ ਪੈ ਸਕਦੇ ਹੋ, ਤੁਸੀਂ ਬਿਮਾਰ ਵੀ ਹੋ ਸਕਦੇ ਹੋ।
ਹੂੰ। ਬਿਲਕੁਲ।
ਮਤਲਬ ਕਿ ਤੁਸੀਂ ਲੇਖਕ ਹੋ, ਲੇਖਕ ਹੋਣ ਦੇ ਨਾਤੇ ਤੁਸੀਂ ਸਾਰੇ ਸਮਾਜ ਨੂੰ ਜਿਹੜਾ ਨਾ ਉਹ ਉਪਦੇਸ਼ ਦਿੰਦੇ ਹੋ, ਪਰੰਤੂ ਆਪ ਤਾਂ ਤੁਸੀਂ ਫਾਲੋ ਨਹੀਂ ਕਰਦੇ ਉਸ ਨੂੰ।
ਹੂੰ।
ਤੁਹਾਡੇ ਕੋਲ ਇਤਨਾ ਕੁ ਤਾਂ ਪੈਸਾ ਹੋਣਾ ਚਾਹੀਦਾ।
ਹਾਂਜੀ।
ਬੱਚਿਆਂ ਨੂੰ ਵੀ ਇਤਨਾ ਕੁ ਪੈਸਾ ਦਿਓ ਕਿ ਉਹ ਕੁਝ ਕਰ ਸਕਣ, ਪਰੰਤੂ ਇਤਨਾ ਪੈਸਾ ਨਾ ਦਿਓ ਕਿ ਉਹ ਕੁਝ ਨਾ ਕਰਨ, ਕੁਝ ਨਾ ਕਰਨ।
ਕਿ ਉਹ ਕੁਝ ਵੀ ਨਾ ਕਰ ਸਕਣ। ਬਿਲਕੁਲ।
ਹਾਂ।
ਹੂੰ।